ਵੀਰਵਾਰ ਸਵੇਰ ਤੋਂ ਬੱਦਲਵਾਹੀ ਬਣੀ ਰਹੀ ਅਤੇ ਪੂਰਾ ਦਿਨ ਹੀ ਰੁਕ-ਰੁਕ ਕੇ ਬਾਰਿਸ਼ ਹੁੰਦੀ ਰਹੀ। ਸ਼ਹਿਰ ਵਾਸੀਆਂ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲ ਕਰਦੇ ਹੋਏ ਕਿਹਾ ਕਿ ਸਵੇਰ ਤੋਂ ਹੀ ਹੋ ਰਹੀ ਬਾਰਿਸ਼ ਕਾਰਨ ਤਾਪਮਾਨ ਵਿੱਚ ਗਿਰਾਵਟ ਆਈ ਹੈ ਅਤੇ ਇੱਕ ਵਾਰ ਫਿਰ ਮੌਸਮ ਠੰਡਾ ਹੋ ਗਿਆ ਹੈ। ਉਹਨਾਂ ਕਿਹਾ ਕਿ ਇਸ ਬਾਰਿਸ਼ ਹੋਣ ਨਾਲ ਲੋਕਾਂ ਨੂੰ ਬੁਖਾਰ, ਖਾਂਸੀ, ਜ਼ੁਕਾਮ ਵਰਗੀਆਂ ਕਈ ਮੁਸ਼ਕਲਾਂ ਤੋਂ ਕੁਝ ਰਾਹਤ ਮਿਲੇਗੀ। ਵੀਰਵਾਰ ਨੂੰ ਹੋ ਰਹੀ ਬਾਰਿਸ਼ ਦੌਰਾਨ ਮੌਸਮ ਠੰਡਾ ਹੋਣ ਕਰਕੇ ਲੋਕ ਗਰਮ ਕੱਪੜੇ ਪਹਿਨੇ ਨਜ਼ਰ ਆਏ। ਇਸ ਮੌਸਮ ਦੇ ਬਦਲਾਅ ਨਾਲ ਲੋਕ ਖੁਸ਼ ਵੀ ਹਨ, ਕਿਉਂਕਿ ਗਰਮੀ ਦੇ ਮੌਸਮ ਨਾਲੋਂ ਲੋਕ ਸਰਦੀ ਦੇ ਮੌਸਮ ਨੂੰ ਜ਼ਿਆਦਾ ਪਸੰਦ ਕਰਦੇ ਹਨ।
ਮੌਸਮ ਭਾਜੀ ਆ ਸਵੇਰ ਦਾ ਹੀ ਬਾਰਿਸ਼ ਪੈਣ ਡਈ ਆ। ਪਹਿਲਾਂ ਸਵੇਰੇ ਘੱਟ ਸੀਗੀ, ਹੁਣ ਤੇਜ਼ ਹੋ ਗਈ ਆ। ਬਾਕੀ ਬੱਦਲ ਬੁੱਦਲ ਐਂ ਲੱਗਦਾ ਹੈ ਵੀ ਸਾਰਾ ਹੁਣ ਚੱਲੂਗਾ ਹਫਤਾ ਇਸ ਤਰ੍ਹਾਂ ਹੀ। ਥੋੜ੍ਹਾ ਜਿਹਾ ਇਹ ਆ ਵੀ ਯਕਦਮ ਮੌਸਮ ਬਦਲਣ ਡਿਆ, ਉਹਦੇ ਨਾਲ ਲੋਕਾਂ ਦੀ ਜਿਸ ਤਰ੍ਹਾਂ ਛਾਤੀ ਛੁਤੀ ਜਾਮ, ਖਾਂਸੀ, ਬੁਖਾਰ। ਹਾਂ, ਖੁੱਲ੍ਹ ਜਾਊਗਾ ਇਸ ਤਰ੍ਹਾਂ ਮੌਸਮ, ਜੇ ਤਰ੍ਹਾਂ ਖੁੱਲ੍ਹ ਕੇ ਇੱਕ ਦੋ ਦਿਨ ਪੈ ਗਿਆ ਫਿਰ ਸਹੀ ਹੋ ਜਾਊਗਾ, ਸੈੱਟ ਹੋ ਜਾਊਗਾ। ਗਰਮੀ ਆ ਜਾਣੀ ਹੁਣ, ਵੈਸੇ ਵੀ ਸ਼ਿਵਰਾਤਰੀ ਤੋਂ ਬਾਅਦ ਮੌਸਮ ਬਦਲ ਜਾਂਦਾ ਵਾ। ਅੱਜ ਥੋੜ੍ਹਾ ਮੌਸਮ ਦਾ ਫਰਕ ਪੈ ਗਿਆ ਵਾ ਬਾਰਿਸ਼ ਕਰਕੇ। ਹਾਂ, ਗਰਮੀ ਨਹੀਂ ਬਰਦਾਸ਼ਤ ਹੁੰਦੀ। ਸਿਆਲ ਤੇ ਚਲੋ ਬੰਦਾ ਚਾਹ ਚੂਹ ਪੀ ਕੇ ਕੱਢ ਲੈਂਦਾ, ਗਰਮ ਕੱਪੜੇ ਪਾ ਲਏ ਆਪਾਂ ਹੈ ਨਾ, ਅਤੇ ਬਾਕੀ ਗਰਮੀ ਜੇ ਯਕਦਮ ਵੱਧ ਗਈ ਫਿਰ ਕੰਮ ਖਰਾਬ ਹੋ ਜਾਂਦਾ।
ਸਵੇਰ ਤੋਂ ਬਾਰਿਸ਼ ਬਹੁਤ ਹੁੰਦੀ ਪਈ ਹੈ। ਉਹ ਧੁੱਪਾਂ ਨਾਲ ਫਿਰ ਹੋ ਜਾਂਦਾ ਸੀ ਕਿ ਜਿਵੇਂ ਬੰਦੇ ਨੂੰ ਯਕਦਮ ਹੀ ਠੰਡਾ ਮੌਸਮ ਯਕਦਮ ਗਰਮ ਲੱਗਣ ਲੱਗ ਪੈਂਦੀ, ਫਿਰ ਉਹ ਲੋਕੀ ਦੇ ਕੱਪੜੇ ਵੀ ਲਾਹ ਲੱਗ ਪਏ ਸੀ ਕਿ ਉਹਨਾਂ ਫਿਰ ਬੰਦਾ ਬਿਮਾਰ ਹੋਣ ਦਾ ਜ਼ਿਆਦਾ ਚਾਂਸ ਹੈਗਾ ਸੀ। ਹੁਣ ਇਹ ਬਾਕੀ ਚਲੋ ਵਧੀਆ ਲੱਗਦਾ ਪਿਆ ਠੰਡਾ ਮੌਸਮ ਹੋਣ ਕ- ਹੁਣ। ਹਾਂਜੀ, ਗਰਮੀ ਛੇਤੀ ਆਉਂਦੇ ਸਾਰੀ ਥੋੜ੍ਹੇ ਖਤਮ ਹੋ ਗਏ ਨੇ, ਮੌਸਮ ਥੋੜ੍ਹਾ ਵਧੀਆ ਲੱਗਣ ਲੱਗ ਪਿਆ। ਸਰ ਜੀ, ਇਹ ਤਾਂ ਜੋ ਰੱਬ ਦੇ ਰੰਗ ਹੈ, ਮੌਸਮ ਦੇ ਰੱਬ ਦੇ ਹੱਥ ਹੀ ਹੈਗਾ ਵਾ, ਪਰ ਅਸੀਂ ਕਹਿੰਦੇ ਕਿ ਛੇਤੀ ਗਰਮੀ ਨਾ ਆਵੇ, ਥੋੜ੍ਹਾ ਠੰਡਾ ਮੌਸਮ ਰਵੇ। ਕੰਮ ਕਾਰ 'ਤੇ ਚਲੋ ਅਸਰ ਪੈਂਦਾ ਹੀ ਪੈਂਦਾ ਹੈਗਾ ਵਾ, ਜਦੋਂ ਠੰਡਾ ਮੌਸਮ ਹੋਣਾ ਬ- ਬਾਰਿਸ਼ ਕਰਕੇ। ਹਾਂਜੀ, ਗਾਹਕ ਵੀ ਘੱਟ ਆਉਂਦੇ ਨੇ, ਬਾਰਿਸ਼ ਪੈ ਰਹੀ ਹੈ ਉਹਦੇ ਕਰਕੇ ਵੀ ਥੋੜ੍ਹਾ ਜਿਹਾ ਫਰਕ ਪੈਂਦਾ ਹੈ। ਬਾਕੀ ਬਾਈ ਸਭ ਨੂੰ ਆਪਣਾ ਬਚਾਅ ਰੱਖਣਾ ਚਾਹੀਦਾ ਵਾ, ਮੌਸਮ ਦੇ ਹਿਸਾਬ ਨਾਲ ਆਪਣਾ ਬਚਾਅ ਰੱਖਣਾ ਚਾਹੀਦਾ ਬੰਦਾ ਸਾਰਿਆਂ ਨੂੰ।
ਅੰਮ੍ਰਿਤਸਰ ਸ਼ਹਿਰ ਵਿੱਚ ਅੱਜ ਇੱਕ ਵਾਰ ਫੇਰ ਮੌਸਮ ਸੁਹਾਣਾ ਹੋ ਗਿਆ, ਕਿਉਂਕਿ ਵੀਰਵਾਰ ਦੀ ਸਵੇਰ ਤੋਂ ਪੈ ਰਹੀ ਬਾਰਿਸ਼ ਕਾਰਨ ਜਿੱਥੇ ਤਾਪਮਾਨ ਵਿੱਚ ਗਿਰਾਵਟ ਆਈ ਔਰ ਮੌਸਮ ਠੰਡਾ ਹੋ ਗਿਆ, ਉੱਥੇ ਹੀ ਦੁਕਾਨਦਾਰਾਂ ਦਾ ਅਤੇ ਰਾਹਗੀਰਾਂ ਦਾ ਕਹਿਣਾ ਹੈ ਕਿ ਇਹ ਮੌਸਮ ਠੰਡਾ ਰਹਿਣਾ ਹਜੇ ਚੰਗੀ ਗੱਲ ਹੈ, ਕਿਉਂਕਿ ਗਰਮੀ ਦਾ ਸੀਜ਼ਨ ਛੇਤੀ ਆਉਣਾ ਵੀ ਕੋਈ ਚੰਗੀ ਗੱਲ ਨਹੀਂ ਹੈ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਬਾਰਿਸ਼ ਕਾਰਨ ਉਹਨਾਂ ਦੇ ਕੰਮਕਾਰ ਤੇ ਵੀ ਕਾਫੀ ਅਸਰ ਪੈਂਦਾ ਹੈ। ਪਰ ਜੋ ਵੀ ਹੈ, ਮੌਸਮ ਇੱਕ ਵਾਰ ਅੱਜ ਆਪਣਾ ਰੰਗ ਦਿਖਾ ਕੇ ਠੰਡਾ ਹੋ ਗਿਆ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।